ਇਹ ਗੱਲ ਨਹੀਂ ਕਰਨੀ ਕਿ ਗਲਤ ਕੰਮ ਕਰ ਰਹੇ ਆ, ਠੀਕ ਹੈ ਨਾ?
ਗਲਤ ਆ, ਹਾਂ, ਤੇਰਾ ਇੱਥੇ ਖੜਨਾ ਗਲਤ ਆ।
ਮੈਨੂੰ ਤਾਂ ਗੁੱਸਾ ਚੜਿਆ। ਹੈਂ? ਕਿਉਂ, ਜਿਹੜੇ ਹੋਰ ਖੜੇ ਭਈਏ ਖੜੇ ਆ, ਉਹ ਠੀਕ ਨੇ?
ਤੇਰੇ ਕੰਨ ਮੈਂ ਲਵਾਏ ਹੋਏ ਭਈਏ।
ਹੈਂ? ਜਿਹੜੇ ਹੋਰ ਖੜੇ ਆ, ਉਹ ਠੀਕ ਨੇ ਫਿਰ ਸਾਨੂੰ ਕੀ ਕਰਨਾ, ਅਸੀਂ ਗਲਤ ਕੰਮ ਕਰ ਰਹੇ ਹਾਂ? ਅਸੀਂ ਕਿਹੜੇ ਗਲਤ ਕੰਮ ਕਰ ਰਹੇ ਹਾਂ?
ਇਹ ਭਈਏ ਮੈਂ ਲਵਾਏ ਹੋਏ ਆ।
ਆਪਣੀ ਮਿਹਨਤ ਕਰ ਰਹੇ ਹਾਂ।
ਭਈਆਂ ਨੂੰ ਸਰਟੀਫਿਕੇਟ ਦਿੱਤਾ ਹੋਇਆ ਵਾ,
ਤੁਸੀਂ ਕਿਹੜਾ ਗਲਤ ਕੰਮ ਕਰ ਰਹੇ ਆ? ਜਿਹੜੇ ਹੋਰ ਲਾਰੀ ਖੜੇ ਉਹਨਾਂ ਤੇ ਉਹ ਠੀਕ ਨੇ?
ਤੇ ਜੇ ਜ਼ਿਆਦਾ ਸ਼ੌਕ ਆ ਤਾਂ ਲੈ ਲੈ ਕੋਈ।
ਦਵਾ ਦਿਓ ਫਿਰ, ਦਵਾ ਦਿਓ ਬੂਥ ਫਿਰ।
ਤੂੰ ਲੈ ਲੈ ਨਾ।
ਹਾਂ, ਤੁਸੀਂ ਦਵਾ ਦਿਓ।
ਮੈਂ ਦਵਾਉਣੇ ਆ।
ਹੈਂ? ਤੁਹਾਨੂੰ ਮਿਹਨਤ ਕਰਦੇ ਚੰਗੇ ਨਹੀਂ ਲੱਗਦੇ ਅਸੀਂ?
ਤੂੰ ਮਿਹਨਤ ਕਰਦਾ।
ਸਰ, ਮੈਂ ਬੇਨਤੀ ਆ, ਤੁਹਾਡੇ ਪੈਰਾਂ ਪੈਂਦਾ ਭਾਜੀ।
ਫਾਲਤੂ ਆਰਗੂ ਨਹੀਂ ਕਰਨੀ। ਮੈਂ ਨਸ਼ੇ ਵੇਚ ਕੇ ਦੇਖ ਲੈ, ਜੇ ਅੰਦਰ ਕਰਦਾ। ਇਹ ਵੀ ਗਲਤ ਆ।
ਕਿਉਂ ਗਲਤ ਆ?
ਗਲਤ ਆ ਇਹ। ਨਹੀਂ, ਇੱਥੇ ਨਹੀਂ ਖੜਨਾ। ਆਹ ਰਸ਼ ਦੇਖ ਲੈ ਕਿੰਨਾ ਰਸ਼।
ਸਾਡੇ ਕਰਕੇ ਰਸ਼ ਹੋਇਆ।
ਤੇਰੇ ਕਰਕੇ ਹੋਇਆ, ਹੋਰ ਕਿੰਨਾ ਕਰਕੇ? ਸਾਰਿਆਂ ਦੇ। ਮੇਰੀ ਗੱਲ ਸੁਣ, ਫਾਲਤੂ ਨਹੀਂ ਗੱਲ
ਜਿਹੜਾ ਸਕੂਲਾਂ ਤੋਂ ਹੁੰਦਾ ਰੋਡ ਜਾਮ ਹੋਣ ਨਹੀਂ ਸਕਦੇ ਤੁਸੀਂ।
ਤੂੰ ਐਵੇਂ ਫਾਲਤੂ ਐਵੇਂ ਬੋਲਣਾ ਨਹੀਂ ਮਿੱਥੇ। ਸਾਰੇ ਚੱਕੋ, ਚੱਕੋ ਸਾਰੇ ਵੀ। ਚਲੋ। ਨਹੀਂ, ਤੂੰ ਬੋਲਦਾ ਕਿੱਦਾਂ? ਤੂੰ ਨਹੀਂ ਲਾਉਣੀ ਰੇਹੜੀ ਇੱਥੇ।
ਹੈਂ?
ਤੇਰੀ ਚੱਕਣੀ ਇੱਥੋਂ, ਰੇਹੜੀ ਨਹੀਂ ਲਾਣੀ। ਇਹ ਨਹੀਂ ਲਾਣਾ ਇੱਥੇ।
ਗਲਤ ਕੰਮ ਕਰ ਰਹੇ ਸੀ, ਕੋਈ ਨਸ਼ੇ ਵੇਚ ਰਹੇ ਸੀ।
ਨਸ਼ੇ ਵੇਚ ਕੇ ਦੇਖ ਲੈ।
ਹੈਂ? ਜਿਹੜੇ ਫੜੇ ਜਾਂਦੇ ਨਹੀਂ ਤੁਹਾਡੇ ਤੋਂ, ਜਿਹੜੇ ਵੇਚਦੇ ਆ, ਉਹ ਤਾਂ ਫੜੇ ਜਾਂਦੇ ਨਹੀਂ ਤੁਹਾਡੇ ਤੋਂ।
ਵੇਚ ਕੇ ਦੇਖ ਲੈ। ਨਹੀਂ, ਤੂੰ ਬਕਾਲਾ, ਤੂੰ ਦੱਸ ਕਿਹੜਾ, ਤੈਨੂੰ ਪਤਾ ਕਿਹੜੇ ਆ?
ਹੈਂ, ਤੁਸੀਂ ਸਾਨੂੰ ਕੀ ਗਲਤ ਕੰਮ ਕਰ ਰਹੇ ਤੁਸੀਂ ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ?
ਕਿਹੜੇ ਆ ਫੇਰ? ਹੈਗੇ ਆ, ਤੂੰ ਦੱਸ ਕਿਹੜੇ ਆ?
ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਗਲਤ ਕੰਮ ਕਰ ਰਹੇ ਸੀ? ਕਿਉਂ ਕਹਿ ਰਹੇ ਹੋ? ਕਿਹੜੇ ਗਲਤ ਕੰਮ ਕਰਦਾ ਸੀ?
ਬੋਲਦਾ ਦੇਖ ਕਿੱਦਾਂ।
ਹੈਂ? ਕੀ ਕਰੋਗੇ ਤੁਸੀਂ? ਗੋ.ਲੀ ਮਾਰੋਗੇ ਮੈਨੂੰ?
ਗੱਡੀਆਂ ਉਹ ਕੋਈ ਨਹੀਂ ਵੀਰੇ, ਕਰੋ ਇਕੱਠਾ, ਨਾਲੇ ਦੇ ਕੌਣ ਆ?
ਗੋ.ਲੀ ਮਾਰੋਗੇ ਮੈਨੂੰ? ਨਹੀਂ, ਮੈਂ ਇਕੱਲਾ ਹੀ ਹਾਂ, ਮੈਂ ਹੀ ਇਕੱਲਾ ਹੀ ਹਾਂ।
ਚਲੋ, ਚਲੋ, ਚਲੋ।
ਗਲਤ ਕੰਮ ਕਰ ਰਹੇ
ਤੁਸੀਂ ਏਦਾਂ ਨਹੀਂ ਕਰ ਸਕਦੇ ਸਰ, ਏਦਾਂ ਨਹੀਂ ਕਰ ਸਕਦੇ।
ਮੈਂ ਤੋੜ ਰਿਹਾ ਬਈ, ਤੈਨੂੰ ਇਸ ਗੱਲ ਨਾਲ ਕੀ ਆ, ਕਰ ਸਕਦਾ ਮੈਂ? ਤੂੰ ਮੇਰੀ ਕੰਪਲੇਂਟ ਕਰ ਦੇ।
ਸਾਨੂੰ ਸਰਕਾਰੀ ਜੌਬ ਦੇ ਦਿਓ।
ਰਸਤਾ ਸਰਕਾਰੀ ਜੌਬ ਦੇ ਦਿਓ ਗਵਰਨਮੈਂਟ ਨੂੰ ਕਹੋ ਜਾ ਕੇ।
ਸਾਨੂੰ। ਸਰਕਾਰੀ ਜੌਬ ਦੇ ਦਿਓ ਸਾਨੂੰ। ਗਵਰਨਮੈਂਟ ਨੂੰ ਕਹੋ। ਏਦਾਂ ਨਹੀਂ ਨਾ ਕਰਦੇ।
ਹੋਰ ਤੁਹਾਨੂੰ ਕਿਸੇ ਦਾ
ਨਹੀਂ ਦੀਦੀ, ਅਸੀਂ ਚਿੱਟਾ ਵੇਚ ਰਹੇ ਹਾਂ। ਤੁਸੀਂ ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ, ਪਿਆਰ ਨਾਲ ਵੀ ਤਾਂ ਬੋਲ ਸਕਦੇ ਹੋ।
ਕੋਈ ਗੱਲ ਨਹੀਂ ਸਰ, ਐਕਸ਼ਨ ਲਓ ਤੁਸੀਂ।
ਲੈ ਲੈਣਾ ਬਸ।
ਹੁਣੀ ਲਓ, ਹੁਣੀ ਲਓ, ਹੁਣੀ ਲਓ ਐਕਸ਼ਨ। ਲਓ ਐਕਸ਼ਨ, ਲਓ ਐਕਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਸਰ, ਕੋਈ ਚੱਕਰ ਨਹੀਂ, ਐਕਸ਼ਨ ਲਓ, ਕੋਈ ਚੱਕਰ ਨਹੀਂ, ਐਕਸ਼ਨ ਲਓ ਤੁਸੀਂ।
ਅੱਜ ਤੱਕ ਨਹੀਂ ਮੈਂ ਕਿਹਾ।
ਕੋਈ ਗੱਲ
ਨਹੀਂ, ਪਤਾ ਹੈ ਸਰ ਸਾਨੂੰ ਤੇ।
ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ। ਮੈਂ ਪੁੱਡਾ ਵਾਲਿਆਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਨਗਰ ਪਾਲਿਕਾ ਵਾਲਿਆਂ ਨੂੰ ਸੱਦਦੇ ਤੇ ਉਹਨੂੰ ਚੁਕਾਨਾ ਮੈਂ ਹੁਣ।
ਕੋਈ ਨਹੀਂ, ਕੋਈ ਨਹੀਂ।